ਗੁਰਾਇਆ ਕੈਮਿਸਟ ਐਸੋਸੀਏਸ਼ਨ ਦੀ ਵਿਸ਼ੇਸ਼ ਮੀਟਿੰਗ ਮੁਖ ਅਫਸਰ थाना ਗੁਰਾਇਆ ਸਿਕੰਦਰ ਸਿੰਘ ਵਿਰਕ ਨਾਲ ਹੋਈ ਮੀਟਿੰਗ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਚਓ ਵਿਰਕ ਨੇ ਦੱਸਿਆ ਕਿ ਗੁਰਾਇਆ ਕੈਮਿਸਟ ਐਸੋਸੀਏਸ਼ਨ ਦੇ ਨਾਲ थाना ਗੁਰਾਇਆ 'ਚ ਮੀਟਿੰਗ ਹੋਈ ਹੈ ਮੀਟਿੰਗ ਦੌਰਾਨ ਉਹਨਾਂ ਨੇ ਐਸੋਸੀਏਸ਼ਨ ਦੇ ਮੈਂਬਰ ਅਤੇ ਸਮੂਹ ਕੈਮਿਸਟ ਦੁਕਾਨਦਾਰਾਂ ਨੂੰ ਅਪੀਲ ਕਰਦੇ ਕਿਹਾ ਕਿ ਉਹ ਬਿਨਾਂ ਡਾਕਟਰ ਦੀ ਪਰਚੀ ਤੋਂ ਆਪਣੀ ਦੁਕਾਨ 'ਤੇ ਕਿਸੇ ਨੂੰ ਵੀ ਕੋਈ ਅਜੀਹੀ ਦਵਾਈ ਨਾ ਦੇਣ ਜਿਸ ਵਿੱਚ ਕੋਈ ਡਰੱਗ ਮਿਲੀ ਹੋਵੇ ਜੇਕਰ ਕੋਈ ਵੀ ਨਸ਼ੇ ਵਾਲੀ ਗੋਲੀ ਲੈਣ ਆਉਂਦਾ ਹੈ ਤਾਂ ਉਸ ਦੀ ਜਾਣ ਕਾਰੀ ਪੁਲਿਸ ਤੋਂ ਦਿੱਤੀ ਜਾਏ ਤਾਂ ਜੋ ਉਸ ਵਿਅਕਤੀ ਦਾ ਇਲਾਜ ਕਰਵਾਇਆ ਜਾ ਸਕੇ ਉਹਨਾਂ ਕਿਹਾ ਕਿ ਜੇਕਰ ਫਿਰ ਵੀ ਕੋਈ ਅਜਿਹਾ ਕਰਦਾ ਪਾਇਆ ਗਿਆ ਤਾਂ ਉਸ ਦੇ ਖਿਲਾਫ ਬੜਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅੱਜ ਜਿੰਨੇ ਵੀ ਗੁਰਾਇਆਂ ਥਾਣੇ ਦੇ ਏਰੀਏ ਦੇ ਕੈਮਿਸਟ ਸ਼ਾਪਾਂ ਸੀਗੀਆਂ ਮੈਡੀਕਲ ਸਟੋਰ ਉਹਨਾਂ ਸਾਰੇ ਜਿੰਨੇ ਉਹਨਾਂ ਦੇ ਮਾਲਕ ਸੀਗੇ ਜਾਂ ਉੱਤੇ ਕੰਮ ਕਰਨ ਵਾਲੇ ਲਾਇਸੈਂਸਦਾਰ ਜੋ ਵੀ ਉਹਨਾਂ ਬਲਾਇਆ ਸੀਗਾ ਇਹਨਾਂ ਨੂੰ ਇਹੀ ਕਿਹਾ ਕਿ ਕਿੰਨਾ ਭਰਤੀ ਤੋਂ ਕੋਈ ਵੀ ਐਸੀ ਦਵਾਈ ਨਾ ਦੇਣ ਜਿਹਦੇ ਵਿੱਚ ਡਰਗ ਮਿਲਿਆ ਹੋਵੇ ਜਾਂ ਨਸ਼ੇ ਵਾਲੀਆਂ ਗੋਲੀਆਂ ਜਾਂ ਕੋਈ ਪ੍ਰੈਗਾ ਵਗੈਰਾ ਜਿਹੜੇ ਜਿੱਤੇ ਪੈਨ ਲੱਗਿਆ ਹੋਇਆ ਇੱਟ ਜੁਰਮ ਵਗੈਰਾ ਕੋਈ ਵੀ ਇਦਾਂ ਦੀ ਗੋਲੀ ਜਿਹੜੀ ਆ ਉਹ ਬਿਨਾਂ ਡਾਕਟਰ ਦੀ ਪੱਕੀ ਤੇ ਬਿਲਕੁਲ ਨਾ ਦਿੱਤੀ ਜਾਵੇ ਔਰ ਨਾ ਹੀ ਇਹਨਾਂ ਨੂੰ ਜਿਹੜੇ ਕੋਈ ਨਸ਼ਾ ਕਰਨ ਵਾਲੇ ਨੇ ਜਾਂ ਨਸ਼ਾ ਕਰਨ ਤੋਂ ਬਗੈਰ ਸਿਰੰਜਾ ਲਾਜੰਦੇ ਨੇ ਇਹਨਾਂ ਨੂੰ ਇਹ ਬੇਨਤੀ ਕੀਤੀ ਵੀ ਸਿਰੰਜਾਂ ਵੀ ਬਿਨਾਂ ਡਾਕਟਰ ਦੀ ਅਥਾਰਟੀ ਤੋਂ ਨਾ ਦਿੱਤੀ ਜਾਵੇ ਕਿਉਂਕਿ ਕੋਈ ਵੀ ਬੰਦਾ ਜਿਹੜਾ ਉਹ ਨਸ਼ਾ ਘੋੜ ਕੇ ਸੇਜਨਾ ਆਪਣੇ ਬਾਹ ਦੇ ਵਿਚ ਨਾੜ ਚਲਾ ਲੀਦਾ ਜਿਹਦੇ ਨਾਲ ਉਹਦਾ ਜਾਨੀ ਨੁਕਸਾਨ ਹੋ ਸਕਦਾ ਹੈ ਇਸ ਕਰਕੇ ਇਹਨਾਂ ਨੂੰ ਸਖਤ ਅਪੀਲ ਕੀਤੀ ਗਈ ਹੈ ਕਿ ਕੋਈ ਵੀ ਇਦਾਂ ਦਾ ਕੰਮ ਨਾ ਕਰਨਾ। ਜੇਕਰ ਬੇ ਕੋਈ ਨੌਲਜ ਦੇ ਆਇਆ ਤੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਇਹਨਾਂ ਤੇ ਕੀਤੀ ਜਾਵੇ। ਉਥੇ ਹੀ ਜਦੋਂ ਗੁਰਾਇਆ ਕੈਮਿਸਟ ਐਸੋਸੀਏਸ਼ਨ ਦੇ ਆਗੂਆਂ ਨਾਲ ਮੀਟਿੰਗ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਐਸਐਚਓ ਗੁਰਾਇਆ ਸਿਕੰਦਰ ਸਿੰਘ ਵਿਰਕ ਨੇ ਸੁਨੇਹੇ ਤੇ ਸਮੂਹ ਮੈਂਬਰ ਥਾਣਾ ਗੁਰਾਇਆ ਵਿਖੇ ਮੀਟਿੰਗ ਲਈ ਪਹੁੰਚੇ ਹਨ ਉਹਨਾਂ ਕਿਹਾ ਕਿ ਐਸਐਚਓ ਗੁਰਾਇਆ ਵੱਲੋਂ ਉਹਨਾਂ ਨੂੰ ਆਸ਼ਵਾਸ਼ਣ ਦਿਵਾਇਆ ਗਿਆ ਹੈ ਕਿ ਕਿਸੇ ਨੂੰ ਕੋਈ ਵੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ ਐਸੋਸੀਏਸ਼ਨ ਦੇ ਸਮੂਹ ਆਗੂਆਂ ਨੇ ਕਿਹਾ ਇਹ ਵੀ ਹੈ ਉਹਨਾਂ ਵੱਲੋਂ ਵੀ ਐਸਐਚਓ ਗੁਰਾਇਆ ਨੂੰ ਭਰੋਸਾ ਦਿਵਾਇਆ ਗਿਆ ਹੈ ਕਿ ਉਹ ਕਿਸੇ ਵੀ ਤਰ੍ਹਾਂ ਦਾ ਕੋਈ ਅਜੀਹਾ ਡਰੱਗ ਵਾਲੀ ਗੋਲੀ ਬਿਨਾਂ ਡਾਕਟਰ ਦੀ ਪਰਚੀ ਤੋਂ ਨਹੀਂ ਦੇਣਗੇ ਅਤੇ ਨਾ ਹੀ ਕੋਈ ਨਸ਼ੇ ਵਾਲੀ ਗੋਲੀ ਆਪਣੇ ਮੈਡੀਕਲ ਸਟੋਰਾਂ ਦੇ ਵਿੱਚ ਵੇਚਣਗੇ ਅਸੀਂ ਅੱਜ ਗ੍ਰੈਂ ਕੈਮਿਸਟ ਐਸੋਸੀਏਸ਼ਨ ਵੱਲੋਂ ਠਾਣਾ ਗ੍ਰੈਂ ਦੇ ਵਿੱਚ ਐ ਐਸਐਚਓ ਸਾਹਿਬ ਜੀ ਦੀ ਕਾਲ ਤੇ ਅਸੀਂ ਇਕੱਠੇ ਹੋਏ ਸੀਗੇ ਜਿਸ ਵਿੱਚ ਐਸਐਚਓ ਸਾਹਿਬ ਨੇ ਸਾਨੂੰ ਬੜੇ ਚੰਗੀ ਤਰੀਕੇ ਨਾਲ ਇਹ ਸਮਝਾਇਆ ਕਿ ਨਸ਼ੇ ਆਪਾਂ ਨਹੀਂ ਵੇਚਣੇ ਹੈਗੇ ਕਿਉਂਕਿ ਪਹਿਲਾਂ ਵੀ ਅਸੀਂ ਉਹਨਾਂ ਨੂੰ ਇਹ ਆਸ਼ਵਾਸ਼ਣ ਦਿੱਤਾ ਸਾਡੇ ਗ੍ਰੈਂ ਦੇ ਵਿੱਚ ਕੋਈ ਵੀ ਕੈਮਿਸਟ ਇਦਾਂ ਦਾ ਨਹੀਂ ਹੈ ਜੋ ਨਸ਼ਿਆਂ ਨੂੰ ਬढ़ावा ਦਿੰਦਾ ਹੋਵੇ ਜਾਂ ਨਸ਼ੇ ਵੇਚਦਾ ਹੋਵੇ ਤੇ ਅੱਜ ਵੀ ਅਸੀਂ ਉਹਨਾਂ ਨੂੰ ਇਹੀ ਗਰੰਟੀ ਦੇ ਕੇ ਚੱਲੇ ਆ ਕਿ ਅਸੀਂ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਕੰਪਲੀਟ ਨਹੀਂ ਹੋਣ ਦੇਵਾਂਗੇ ਸਾਡਾ ਗਰਾਂਟੀ ਹੈ ਇਸ ਕੋਲ ਕੈਮਿਸਟਾਂ ਵੱਲੋਂ ਬਿਲਕੁਲ ਸਾਫ਼ ਸੁਥਰਾ ਹੈ ਅੱਜ ਤੱਕ ਮੇਰੇ ਖਿਆਲ ਹੈ ਵੀ ਜਿੰਨੇ ਚੱਕਰ 20-25 ਸਾਲ ਹੋ ਗਏ ਮੈਨੂੰ ਇਸ ਪ੍ਰੋਫੈਸ਼ਨ ਦੇ ਵਿੱਚ ਅੱਜ ਤੱਕ ਕੋਈ ਵੀ ਕਿ ਕੋਈ ਵੀ ਕਿਸੇ ਤਰ੍ਹਾਂ ਦੀ ਮੈਡੀਕਲ ਸਟੋਰ ਤੋਂ ਕੰਪਲੀਟ ਨਹੀਂ ਆਈ ਹੈ ਤੇ ਉਹੀ ਅਸੀਂ ਅੱਜ ਆਸ਼ਵਾਸ਼ਣ ਐਸਐਸ ਐਚਓ ਸਾਹਿਬ ਨੂੰ ਦੇ ਕੇ ਚੱਲੇ ਆ ਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਨਾਲ ਇੱਕ ਬਹੁਤ ਹੀ ਵਧੀਆ ਤਰੀਕੇ ਨਾਲ ਮੀਟਿੰਗ ਕੀਤੀ ਹੈ ਸਾਨੂੰ ਵੀ ਉਹਨਾਂ ਨਾਲ ਮਿਲ ਕੇ ਇੱਕ ਬਹੁਤ ਅੰਦਰੋਂ ਖੁਸ਼ੀ ਹੋਈ ਹੈ ਕਿ ਸਾਡੇ ਸ਼ਹਿਰ ਦਾ ਇੱਕ ਅਫਸਰ ਇੰਨਾ ਵਧੀਆ ਅਫਸਰ ਸਾਡੇ ਵਿੱਚ ਮੌਜੂਦ ਹੋਇਆ ਤੇ ਅਸੀਂ ਇਸ ਕਰਕੇ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਥੈਂਕ ਯੂ